ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਦੇ ਵਿੱਚ ਬੱਦਲ ਫਟਣ ਨਾਲ ਹੈ ਜਿਹੜਾ ਵੱਡੇ ਨੁਕਸਾਨ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜੇਲ੍ਹ ਰੋਡ ਦੇ ਨਾਲ ਲੱਗਦੇ ਨਾਲੇ ਨੇ ਇੱਥੇ ਕਹਿਰ ਬਰਪਾ ਦਿੱਤਾ ਹੈ। ਇਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਰਾਤ ਤਿੰਨ ਵਜੇ ਨਾਲੇ ਦਾ ਮਲਬਾ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਜਾਂਦਾ ਹੈ। ਹੇਠਲੀ ਮੰਜ਼ਲ ਦੇ ਵਿੱਚ ਸੋ ਰਹੇ ਪੰਦਰਾਂ ਲੋਕ ਘਰਾਂ ਦੇ ਅੰਦਰ ਹੈ ਜਿਹੜਾ ਮਲਬੇ ਹੇਠਾਂ ਫਸ ਕੇ ਸਵੇਰੇ ਚਾਰ ਵਜੇ ਪੁਲਿਸ ਨੇ ਇਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਸੋ ਮੰਡੀ ਸ਼ਹਿਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੱਚੀ ਤੋਂ ਜ਼ਿਆਦਾ ਗੱਡੀਆਂ ਨੇ ਜਿਹੜੀਆਂ ਮਲਬੇ ਹੇਠਾਂ ਦਬ ਗਈਆਂ। ਚੰਡੀਗੜ੍ਹ ਮਨਾਲੀ ਫੋਰ ਲੇਨ ਚਾਰ ਮੀਲ, ਨੌਂ ਮੀਲ ਅਤੇ ਦਵਾੜਾ ਦੇ ਕੋਲ ਬੰਦ ਹੋ ਗਿਆ। ਉਹ ਦਵਾੜਾ ਦੇ ਵਿੱਚ ਫੋਰ ਲੇਨ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ। ਇਸ ਦੇ ਬਾਅਦ ਪ੍ਰਸ਼ਾਸਨ ਨੇ ਮੰਡੀ ਸਬ ਡਿਵੀਜ਼ਨ ਦੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ। ਸੋ ਦੱਸ ਦਈਏ, ਮੰਡੀ ਜੋਗਿੰਦਰਾ ਨਗਰ ਫੋਰ ਲੇਨ ਵੀ ਹੈ ਜਿਹੜਾ ਅਲਵਾਂਡੀ ਬ੍ਰਿਜ ਦੇ ਕੋਲ ਲੈਂਡਸਲਾਈਡ ਕਾਰਨ ਬੰਦ ਹੈ। ਮੰਡੀ ਦੇ ਵਿੱਚ ਰਾਤ ਇੱਕ ਵਜੇ ਤੋਂ ਹੋ ਰਹੀ ਭਾਰੀ ਬਾਰਿਸ਼ ਨਾਲ ਫੋਰ ਲੇਨ ਦੀ ਬਹਾਲੀ ਦੇ ਵਿੱਚ ਵੀ ਕਾਫੀ ਕਠਿਨਾਈ ਆ ਰਹੀ ਹੈ। ਮੰਡੀ ਸ਼ਹਿਰ ਦੇ ਵਿੱਚੋਂ ਵਿੱਚ ਵਹਿਣ ਵਾਲੀ ਸੁਕੇਤੀ ਖੱਡ ਵੀ ਉਫਾਨ ਤੇ ਆ ਗਈ ਹੈ। ਇਸ ਦਾ ਪਾਣੀ ਅਤੇ ਮਲਬਾ ਵੀ ਖੱਡ ਨਾਲ ਲੱਗੇ ਕਈ ਘਰਾਂ ਦੇ ਵਿੱਚ ਦਾਖਲ ਹੋ ਗਿਆ। Bureau report, Ludhiana live.